ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸੌਣ ਮਹੀਨੇ ਜਿਹੜੇ ਆ ਚੱਲ ਰਹੇ ਆ। ਸੌਣ ਮਹੀਨੇ ਭਗਵਾਨ ਸ਼ਿਵ ਸ਼ੰਕਰ ਨੂੰ ਖੁਸ਼ ਕਰਨ ਲਈ ਜਿਹੜੇ ਆ ਲੋਕ ਵੱਖਰੇ ਵੱਖਰੇ ਤਰੀਕੇ ਅਪਣਾਉਂਦੇ ਨੇ। ਮੰਦਰਾਂ 'ਚ ਜਾ ਕੇ ਪੂਜਾ ਕਰਦੇ ਨੇ, ਉਹਨਾਂ ਨੂੰ ਪ੍ਰਸੰਨ ਕਰਨ ਲਈ ਪ੍ਰਸ਼ਾਦ ਚਾੜ੍ਹਦੇ ਨੇ। ਉਸ ਦੇ ਨਾਲ ਨਾਲ ਜਦੋਂ ਵੀ ਸੌਣ ਮਹੀਨੇ ਖਤਮ ਹੋਣ ਦੀ ਤਿਆਰੀ 'ਚ ਹੁੰਦੇ ਨੇ ਤੇ ਲੋਕ ਜਿਹੜਾ ਆ ਸਮਾਨ ਲੈ ਕੇ, ਉਹ ਜਿਹੜਾ ਹੈ ਫੁੱਲ ਲੈ ਕੇ, ਉਹਨਾਂ ਦਾ ਸਮਾਨ ਲੈ ਕੇ ਜਿਹੜਾ ਆ ਮੰਦਿਰ ਵਿੱਚ ਚਾੜ੍ਹਦੇ ਨੇ। ਬਹੁਤ ਸਾਰੇ ਜਿਹੜੇ ਲੋਕ ਹੈਗੇ ਆ, ਜਿਹੜੇ ਸ਼ਿਵ ਭਗਤ ਹੈਗੇ ਆ, ਉਹ ਬਾਜ਼ਾਰਾਂ ਵਿੱਚ ਜਿਹੜੇ ਆ ਇਕੱਠੇ ਹੋਏ ਨੇ, ਭੋਲੇਨਾਥ ਜੀ ਦਾ ਜਿਹੜਾ ਪ੍ਰਸ਼ਾਦ ਹੈ ਉਹ ਇਕੱਠਾ ਕਰ ਰਹੇ ਨੇ। ਔਰ ਕੱਲ੍ਹ ਸੋਮਵਾਰ ਦਾ ਦਿਨ ਹੈ ਤੇ ਲੋਕ ਸਾਰੇ ਜਿਹੜੇ ਆ ਸ਼ਿਵ ਸ਼ੰਕਰ ਨੂੰ ਜਿਹੜਾ ਆ ਉਹ ਫੁੱਲ ਅਰਪਣ ਕਰਨਗੇ। ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋ ਕਿ ਬਹੁਤ ਸਾਰਾ ਬਾਜ਼ਾਰਾਂ ਵਿੱਚ ਇਸ ਟਾਈਮ ਰਸ਼ ਹੈਗੇ ਆ। ਜਿਹੜੀਆਂ ਲੇਡੀਜ਼ ਹੈ, ਜੈਂਟਸ ਹੈ, ਉਹ ਆ ਕੇ ਜਿਹੜਾ ਹੈ ਸਮਾਨ ਜਿਹੜੇ ਆ ਉਹ ਲੈ ਰਹੇ ਨੇ। ਤੇ ਰਾਤ ਦਾ ਟਾਈਮ ਹੈਗਾ, ਲੋਕ 7-8 ਵੱਜ ਚੁੱਕੇ ਨੇ, ਪਰ ਫਿਰ ਵੀ ਜਿਹੜੇ ਆ ਬਾਜ਼ਾਰਾਂ ਵਿੱਚ ਬਹੁਤ ਜਿਹੜਾ ਹੈ ਰੌਣਕ ਦੇਖਣ ਨੂੰ ਮਿਲ ਰਹੀ ਹੈ। ਖਾਸ ਕਰ ਪੂਰੇ ਭਾਰਤ ਵਿੱਚ ਭੋਲੇਨਾਥ ਨੂੰ ਜਿਹੜੇ ਪਸੰਦ ਕਰਨ ਵਾਲੇ ਜਿਹੜੇ ਲੋਕ ਹੈ ਉਹ ਰਹਿੰਦੇ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਲੋਕ ਜਿਹੜੇ ਇਕੱਠੇ ਹੋ ਕੇ ਜਿਹੜਾ ਆ ਸਮਾਨ ਜਿਹੜਾ ਆ ਉਹ ਲੈ ਰਹੇ ਨੇ। ਖਾਸ ਕਰ ਪਾਨ ਦੇ ਪੱਤੇ ਆ, ਗਿਲਾਸ ਹੈ, ਗੜਬੀ ਹੈ, ਉਸ ਤੋਂ ਇਲਾਵਾ ਜਿਹੜਾ ਚੁੰਨਰੀ ਦਾ ਸਮਾਨ ਆ, ਹੋਰ ਵੀ ਬਹੁਤ ਸਾਰੇ ਜਿਹੜੇ ਆ ਸਮਾਨ ਜਿਹੜੇ ਆ ਉਹ ਖਰੀਦ ਰਹੇ ਨੇ। ਤੇ ਲੋਕ ਸਪੈਸ਼ਲ ਆ ਕੇ ਜਿਹੜਾ ਆ, ਕਿਉਂਕਿ ਕੱਲ੍ਹ ਸੋਮਵਾਰ ਹੈ, ਸਵੇਰੇ ਸਵੇਰੇ ਲੋਕ ਜਿਹੜੇ ਆ ਕੇ ਮੰਦਿਰ ਵਿੱਚ ਜਾ ਕੇ ਜਿਹੜਾ ਆ ਉਹ ਸਮਾਨ ਨੂੰ ਜਿਹੜਾ ਆ ਉਹ ਚੜ੍ਹਾਉਂਦੇ ਨੇ। ਤੇ ਇਸ ਦੇ ਲਈ ਬਾਜ਼ਾਰ ਵਿੱਚ ਆਪਾਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਗਿਲਾਸ ਹੈ, ਉਸ ਤੋਂ ਬਾਅਦ ਪੱਤੇ ਨੇ, ਉਸ ਤੋਂ ਬਾਅਦ ਸੁਹਾਗੀ ਹੈ, ਹੋਰ ਵੀ ਬਹੁਤ ਸਾਰਾ ਸਮਾਨ ਹੈਗਾ ਜਿਹੜੇ ਲੋਕ ਖਰੀਦ ਰਹੇ ਨੇ। ਤੇ ਇਸ ਵਾਰ ਜਿਹੜੇ ਆ ਬਹੁਤ ਜਿਹੜੇ ਤਰੀਕੇ ਲੋਕ ਅਪਣਾ ਰਹੇ ਨੇ। ਕਹਿੰਦੇ ਨੇ ਕਿ ਭੋਲੇਨਾਥ ਇੱਕ ਅਜਿਹੇ ਜਿਹੜੇ ਆ ਪਰਮਾਤਮਾ ਨੇ, ਭਗਵਾਨ ਨੇ, ਜਿਹੜੇ ਕਿ ਜਿਹੜਾ ਵੀ ਦਿਲੋਂ ਚਾਹੁੰਦਾ ਹੈ ਉਹਦੀ ਹਰ ਮਨੋਕਾਮਨਾ ਪੂਰੀ ਹੁੰਦੀ ਨੇ। ਤੇ ਸਾਡੇ ਨਾਲ ਇਸ ਟਾਈਮ ਜਿਹੜੇ ਇੱਥੋਂ ਦੇ ਦੁਕਾਨਦਾਰ ਨੇ ਰਾਜੂ ਜੀ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦਾ। ਹਾਂਜੀ ਸਰ, ਜੈ ਸ਼ਿਵ ਸ਼ੰਕਰ।
ਜੈ ਸ਼ਿਵ ਸ਼ੰਕਰ, ਭੋਲੇਨਾਥ ਕੀ ਜੈ।
ਸਰ, ਤੁਸੀਂ ਸਮਾਨ ਲਗਾਇਆ ਭੋਲੇ ਸ਼ੰਕਰ ਜੀ ਦਾ, ਕਿਸ ਤਰ੍ਹਾਂ ਦਾ ਲੋਕਾਂ ਦਾ ਹਜੂਮ ਹੈ ਕਿ ਜਾਂ ਕਿਸ ਤਰ੍ਹਾਂ ਦਾ ਲੋਕਾਂ ਦਾ ਇਕੱਠ ਹੈ?
ਕਿ ਜੀ ਸ਼ਿਵ ਜੀ ਦੇ ਭਗਤ ਹੁੰਮ ਹੁਮਾ ਕੇ ਸਾਰੇ ਸ਼ਹਿਰ ਵਿੱਚ ਦੇਖੋ ਕਿੱਦਾਂ ਅੱਜ ਰੌਣਕਾਂ ਐਂ ਬੱਝੀ ਦੀਆਂ। ਔਰ ਆਉਣ ਵਾਲੇ ਟਾਈਮ ਤੇ ਇਦਾਂ ਲੱਗਦਾ ਕਿ ਜਿੱਦਾਂ ਆਉਣ ਵਾਲੇ ਟਾਈਮ ਤੇ ਲੱਗਦਾ ਕਿ ਜਿੱਦਾਂ ਇਹ ਦੁਨੀਆ ਭਗਤ ਹੀ ਭਗਤ ਬਣਨੀ ਸ਼ੁਰੂ ਹੋ ਗਈ ਹੈ ਸਾਰੀ।
ਸਰ, ਤੁਹਾਡੇ ਵੱਲੋਂ ਜਿਹੜਾ ਸਮਾਨ ਹੈ ਪਹਿਲੀ ਵਾਰੀ ਲਗਾਇਆ ਜਾਂ ਹਰ ਸਾਲ ਲਗਾਉਂਦੇ?
ਨਹੀਂ, ਹਰ ਸਾਲ ਲਗਾਈਦਾ, ਪਰ ਇਸ ਵਾਰੀ ਜ਼ਿਆਦਾ ਕਰੇਜ ਬਣਿਆ ਲੋਕਾਂ ਦਾ। ਹਾਂਜੀ ਹਾਂ, ਇਸ ਵਾਰੀ ਜ਼ਿਆਦਾ ਕਰੇਜ ਆ। ਔਰ ਸ਼ਿਵ ਜੀ ਪਾਰਵਤੀ ਦੀ ਕੱਲ੍ਹ ਹਰ ਸਾਰਾ ਸਮਾਨ ਇੱਥੇ ਤੇ ਤੁਹਾਡੇ ਹੋ ਗਏ।
ਹਾਂਜੀ ਸਰ।
ਹਾਂਜੀ, ਜੈ ਸ਼ੰਕਰ ਕੀ।
ਸਰ, ਕਿਸ ਤਰ੍ਹਾਂ ਦਾ ਲੋਕਾਂ ਦਾ ਹਜੂਮ ਹੈ?
ਹਜੂਮ ਸ਼ਹਿਰ ਦੇ ਦੇਖੋ, ਹਰ ਪਾਨਾਂ ਵਾਲੀ ਦੁਕਾਨਾਂ ਤੇ ਪੂਰਾ ਰਸ਼ ਹੈ, ਫੁੱਲਾਂ ਵਾਲੀ ਦੁਕਾਨਾਂ ਤੇ ਔਰ ਸਮੱਗਰੀ ਵਾਲੀ ਦੁਕਾਨਾਂ ਤੇ ਦੇਖੋ ਕਿੰਨਾ ਰਸ਼ ਹੈਗਾ ਜੀ।
ਸਰ, ਪੂਜਾ ਵਾਸਤੇ ਕਿਹੜੇ ਕਿਹੜੇ ਸਮਾਨ, ਜਿਹੜੀਆਂ ਚੀਜ਼ਾਂ ਤੁਹਾਡੇ ਕੋਲ ਅਵੇਲੇਬਲ ਹੈ?
ਕੋਈ ਪਾਨ ਦੇ ਪੱਤੇ ਨੇ ਜੀ, ਔਰ ਆਪਣੇ ਕੋਲ ਸਮੱਗਰੀ ਹੈ ਪੂਰੀ, ਔਰ ਗਲਾਸ ਨੇ, ਉਹ ਬਿਲ ਪੱਤਰੀ, ਭੰਗ, ਔਰ ਜੋ ਵੀ ਉੱਥੇ ਚੜ੍ਹਦਾ ਸਾਰਾ ਅਵੇਲੇਬਲ ਇੱਥੇ ਸਾਡੇ ਕੋਲ ਹੁੰਦਾ।
ਸਰ, ਅਸੀਂ ਦੇਖ ਰਹੇ ਕਿ ਬਹੁਤ ਸਾਰੇ ਲੋਕ ਤੁਹਾਡੇ ਕੋਲ ਸਮਾਨ ਲੈ ਕੇ ਜਾ ਰਹੇ ਨੇ ਤੇ ਹਜੇ ਤੱਕ ਕਿੰਨੇ ਕੁ ਲੋਕ ਲੈ ਚੁੱਕੇ ਨੇ?
ਹਜੇ ਤੱਕ ਤੇ ਹਜ਼ਾਰਾਂ ਲੋਕੀ ਆਏ ਨੇ ਸਵੇਰ ਦੇ ਹੀ। ਇਹ ਤੁਹਾਡੇ ਸਾਹਮਣੇ ਦੇਖੋ ਕਿੰਨੀ ਭੀੜ ਲੱਗੀ ਦੀ ਹੈ। ਔਰ ਅਗਲੀ ਵਾਰੀ, ਇਸ ਵਾਰੀ ਦੋ, ਇੱਕ ਵਾਰੀ ਸੰਗਰਾਂਦ ਦਾ, ਇੱਕ ਵਾਰੀ ਮੱਸਿਆ ਦਾ ਬਾਅਦ ਦਾ, ਦੋਨੇ ਹੀ ਜਿਹੜੇ ਆ ਉਹ ਵੀ ਹੁੰਮ ਹੁਮਾ ਕੇ ਜਿਹੜੇ ਉਹ ਸ਼ਿਵ ਜੀ ਦੇ ਇਹ ਵਰਤ ਮਨਾਏ ਜਾਣਗੇ।
ਸਰ, ਬਹੁਤ ਸਾਰੇ ਲੋਕ ਤੁਹਾਨੂੰ ਦੇਖ ਰਹੇ, ਕੀ ਸੁਨੇਹਾ ਦੇਣਾ ਚਾਹੋਗੇ?
ਉਹ ਕਹਿੰਦੇ ਵੀ ਆਉਣ ਵਾਲੇ ਟਾਈਮ ਦੇ ਉੱਤੇ ਦੇਖੋ, ਗੁਰਦਾਸਪੁਰ ਦੀ ਪਬਲਿਕ ਧਾਰਮਿਕ ਵਾਲੇ ਪਾਸੇ ਜ਼ਿਆਦਾ ਤੁਰ ਪਈ ਹੈ। ਔਰ ਚਾਹੀਦਾ ਵੀ ਆ ਬੱਚਿਆਂ ਨੂੰ ਨਸ਼ੇ ਤੋਂ ਵਿਰੁੱਧ ਹੋ ਕੇ, ਅਲੱਗ ਹੋ ਕੇ ਇਸ ਲਾਈਨ ਦੇ ਵਿੱਚ ਚੱਲਣਾ ਚਾਹੀਦਾ।
ਹਰ ਹਰ ਮਹਾਦੇਵ ਜੀ। ਮੈਂ ਸਤਨਾਮ ਸਿੰਘ, ਪ੍ਰਧਾਨ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਗੁਰਦਾਸਪੁਰ। ਇੱਕ ਤੇ ਮੈਂ ਜਿਹੜਾ ਸਾਉਣ ਦਾ ਮਹੀਨਾ ਵਾ, ਇਹਦੀਆਂ ਬਹੁਤ ਲੋਕਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ। ਤੇ ਕੱਲ੍ਹ ਦਾ ਜਿਹੜਾ ਸੋਮਵਾਰ ਆ, ਭੋਲੇ ਸ਼ੰਕਰ ਦਾ ਵਾਰ ਆ। ਕੱਲ੍ਹ ਡਾਕਖਾਨੇ ਚੌਂਕ ਦੇ ਵਿੱਚ ਜਿਹੜਾ ਵਾ ਉਹ ਭੋਲੇ ਸ਼ੰਕਰ ਦਾ ਕੱਲ੍ਹ ਵਰਤ ਰੱਖਿਆ ਲੋਕਾਂ ਨੇ, ਉਹ ਵਰਤ ਦਾ ਸਮਾਨ ਖਰੀਦ ਰਹੇ ਆ ਲੋਕ ਤੇ ਬਹੁਤ ਸਾਰੀਆਂ ਰੌਣਕਾਂ ਨਜ਼ਰ ਆ ਰਹੀਆਂ ਵਾ। ਸੋ ਮੈਂ ਕੱਲ੍ਹ ਜਿਹੜੀ ਆ ਇੱਕ ਨਵੀਂਪੁਰ ਦੇ ਵਿੱਚ ਭੋਲੇ ਸ਼ੰਕਰ ਦੀ ਮੂਰਤੀ ਦੀ ਸਥਾਪਨਾ ਕੀਤੀ ਜਾ ਰਹੀ ਹੈ, ਉੱਥੇ ਬਾਬਾ ਲਾਲ ਜੀ ਵੀ ਪਹੁੰਚ ਰਹੇ ਆ। ਤੇ ਮੈਂ ਬਾਕੀ ਵੀ ਆਮ ਜਨਤਾ ਨੂੰ ਅਪੀਲ ਕਰਦਾ ਕਿ ਤੁਸੀਂ ਉੱਥੇ ਹੁੰਮ ਹੁਮਾ ਕੇ ਪਹੁੰਚੋ ਤੇ ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼ੰਕਰ ਦੀ, ਹਰ ਹਰ ਮਹਾਦੇਵ।
ਸਾਡੇ ਨਾਲ ਜਿਹੜੇ ਗਾਹਕ ਹੈਗੇ ਨੇ, ਉਹ ਵੀ ਮੌਜੂਦ ਨੇ, ਜੋ ਕਿ ਸ਼ਿਵ ਸ਼ੰਕਰ ਦਾ ਸਮਾਨ ਲੈਣ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰੀਏ। ਕੀ ਨਾਂ ਸਰ?
ਮੇਰਾ ਨਾਮ ਰਮਨਦੀਪ ਹੈਗਾ।
ਰਮਨ ਜੀ, ਕੱਲ੍ਹ ਸੋਮਵਾਰ ਹੈਗਾ, ਭਗਵਾਨ ਸ਼ਿਵ ਸ਼ੰਕਰ ਨੂੰ ਖੁਸ਼ ਕੀਤਾ ਜਾਂਦਾ ਹੈ, ਤੇ ਕਿਸ ਤਰ੍ਹਾਂ ਦੀ ਤਿਆਰੀ ਹੈ ਤੁਹਾਡੇ ਵੱਲੋਂ?
ਸਾਡੇ ਵੱਲੋਂ ਬਹੁਤ ਹੀ ਵਧੀਆ ਤਿਆਰੀਆਂ ਹੈਗੀਆਂ ਨੇ। ਅਸੀਂ ਮਹਾਂਦੇਵ ਦੇ ਭਗਤ ਹੈਗੇ ਆ, ਹਰ ਸਾਲ ਮਨਾਉਂਦੇ ਹੈਗੇ ਇਹ ਦਿਨ। ਮਾਂ ਪਾਰਵਤੀ ਤੇ ਸ਼ਿਵ ਸ਼ੰਕਰ ਇਹ ਧਰਤੀ ਤੇ ਆਉਂਦੇ ਆ ਸਾਉਣ ਦੇ ਮਹੀਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹੈਗੇ।
ਸਰ, ਲੱਖਾਂ ਲੋਕ, ਲੱਖਾਂ ਕੀ ਕਰੋੜਾਂ ਲੋਕ ਜਿਹੜੇ ਸ਼ਿਵ ਸ਼ੰਕਰ ਦੇ ਭਗਤ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਨਮ ਦੇਣ ਵਾਲੇ ਉਹ ਨੇ ਤੇ ਉਹਨਾਂ ਦੀ ਪੂਜਾ ਸਾਨੂੰ ਕਰਨੀ ਚਾਹੀਦੀ ਹੈ।
ਜੀ, ਬਹੁਤ ਵਧੀਆ ਤਰੀਕੇ ਨਾਲ ਕਿਹਾ ਕਿ ਸ਼ਿਵ ਸ਼ੰਕਰ ਜਿਹੜੇ ਅਜਿਹੇ ਭਗਵਾਨ ਨੇ ਜਿਨ੍ਹਾਂ ਨੂੰ ਕਿ ਪੂਜਾ ਅਰਚਨਾ ਨਾਲ ਖੁਸ਼ ਕੀਤਾ ਜਾ ਸਕਦਾ ਤੇ ਮੂੰਹ ਮੰਗਾ ਜਿਹੜਾ ਵਰਦਾਨ ਪਾਇਆ ਜਾ ਸਕਦਾ। ਆਪਾਂ ਹੋਰ ਵੀ ਜਿਹੜੇ ਆ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਇਸ ਸ਼ਿਵ ਸ਼ੰਕਰ ਦੇ ਜਿਹੜੇ ਆ, ਭੋਲੇਨਾਥ ਦੇ ਜਿਹੜੇ ਆ ਸੌਣ ਮਹੀਨੇ ਚੱਲਦੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ।
ਜੈ ਸ਼੍ਰੀ ਬਾਬਾ ਲਾਲ ਜੀ। ਸੇਵਾ ਸਮਿਤੀ ਡਾਕਖਾਨਾ ਚੌਂਕ ਸਾਰਿਆਂ ਨੂੰ ਅਪੀਲ ਕਰਦੀ ਹੈ ਕਿ ਕੱਲ੍ਹ ਨਵੀਂਪੁਰ ਵਿੱਚ ਬਾਬਾ ਲਾਲ ਜੀ ਦੀ ਥੋੜ੍ਹੇ ਦਿਨ ਪਹਿਲਾਂ ਪ੍ਰਤਿਸ਼ਠਾ ਕੀਤੀ, ਮੂਰਤੀ ਸਥਾਪਨਾ ਕੀਤੀ ਗਈ। ਹੁਣ ਇਸ ਵਾਰ ਸ਼ਿਵ ਪਰਿਵਾਰ, ਪੂਰੇ ਸ਼ਿਵ ਪਰਿਵਾਰ ਦੀ ਉੱਥੇ ਕੱਲ 12 ਵਜੇ ਧਿਆਨਪੁਰ ਤੋਂ ਸ਼੍ਰੀ 108 ਮਹਾਰਾਜ ਉੱਥੇ ਪਹੁੰਚ ਰਹੇ ਨੇ। ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਨਬੀਪੁਰ ਬਾਬਾ ਲਾਲ ਜੀ ਦੇ ਮੰਦਿਰ ਜਾਓ ਔਰ ਉੱਥੇ ਮਹਾਰਾਜ ਦੇ ਦਰਸ਼ਨ ਕਰੋ, ਸ਼ਿਵ ਪਰਿਵਾਰ ਦੇ ਦਰਸ਼ਨ ਕਰੋ। ਕੱਲ ਸੋਮਵਾਰ ਬਹੁਤ ਹੀ ਧੂਮ-ਧਾਮ ਨਾਲ ਉੱਥੇ ਲੰਗਰ ਦਾ ਪ੍ਰਬੰਧ ਹੈ, ਪਾਣੀ, ਹਰ ਚੀਜ਼ ਦੀ ਵਿਵਸਥਾ ਉੱਥੇ ਕੀਤੀ ਗਈ ਹੈ। ਸ਼ਹਿਰ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਬਾਬਾ ਲਾਲ ਜੀ ਸੇਵਾ ਸਮਿਤੀ ਡਾਕਖਾਨਾ ਚੌਂਕ ਸਾਰਿਆਂ ਨੂੰ ਅਪੀਲ ਕਰਦੀ ਹੈ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ। ਦੇਖੋ ਜਾ ਕੇ ਕਿ ਮੰਦਿਰ ਇੱਕ ਬਹੁਤ ਹੀ ਵਧੀਆ ਸੁੰਦਰ ਮੰਦਿਰ ਤਿਆਰ ਹੋ ਕੇ ਐਨ ਪੂਰੇ ਗੁਰਦਾਸਪੁਰ ਦੀ ਇੱਕ ਸ਼ੋਭਾ ਵਧਾ ਰਿਹਾ। ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਕੱਲ 12 ਵਜੇ ਉੱਥੇ ਪਹੁੰਚੋ। ਜੈ ਸ਼੍ਰੀ ਬਾਬਾ ਲਾਲ ਜੀ।
ਜੈ ਸ਼੍ਰੀ ਬਾਬਾ ਲਾਲ ਜੀ ਦੀ। ਕੱਲ ਸਵੇਰੇ ਨਬੀਪੁਰ ਮੰਦਰ ਮੂਰਤੀ ਸਥਾਪਨਾ ਹੋ ਰਹੀ ਹੈ। ਉੱਥੇ ਧਿਆਨਪੁਰ ਤੋਂ ਮਹਾਰਾਜ ਜੀ ਆ ਰਹੇ ਨੇ। ਸਮੂਹ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਉੱਥੇ ਆਪਣੀ ਹਾਜ਼ਰੀ ਲਵਾਓ ਤੇ ਉੱਥੇ ਆਪਣਾ।